ਲਓ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਲਓ ਬਈ, ਧੁੰਦ ਅੱਜ ਬਹੁਤ ਹੈ, ਸਾਨੂੰ ਜਾਣਾ ਪੈ ਗਿਆ ਹਿਮਾਚਲ AIIMS ਹਸਪੀਟਲ, ਕਿਉਂਕਿ ਇਹਨੂੰ ਹੈਗੀ ਐਲਰਜੀ ਮੇਰੇ ਮੁੰਡੇ। ਸੋ ਇਹ ਹੈ ਜੀ ਗੁਰਬਾਜ ਸਿੰਘ, ਇਹਨੂੰ ਹੈ ਐਲਰਜੀ ਜੀ, ਠੀਕ ਹੈ ਜੀ, ਤਾਂ ਇਹਨੂੰ ਲੈ ਕੇ ਚੱਲਿਆ ਵਾ। ਦੇਖੋ, ਧੁੰਦ ਪੂਰੀ ਹੈ, ਮੈਂ ਤੁਹਾਨੂੰ ਦੱਸਦਾ। ਲਓ ਜੀ, ਇਹ ਪਿੱਛੇ ਬੈਠਾ, ਇਹਨੂੰ ਐਲਰਜੀ ਹੈ, ਠੀਕ ਹੈ ਜੀ। ਸੋ ਹੁਣ ਅਸੀਂ ਜਾਂਦੇ ਤੇ ਰਸਤੇ 'ਚ, ਪਰ ਫੇਰ ਵੀ ਧੁੰਦ ਬਹੁਤ ਹੈ। ਇਹ ਕੀਰਤਪੁਰਾ ਸਾਹਿਬ ਰੋਡ ਹੈ, ਕੀਰਤਪੁਰਾ ਰੋਡ ਹੈ ਨਾ ਇਹ, ਤਾਂ ਇੱਥਾਂ ਧੁੰਦ ਬਹੁਤ ਸੀ, ਠੀਕ ਹੈ ਜੀ। ਫਿਰ ਜਦ ਹੁਣ ਅਸੀਂ ਹਿਮਾਚਲ ਪਹੁੰਚੇ, ਆਹ ਦੇਖੋ, ਹੁਣ ਅਸੀਂ ਹਿਮਾਚਲ ਪਹੁੰਚੇ ਤਾਂ ਧੁੱਪ ਚੜ੍ਹੀ ਵੀ, ਕਿਉਂਕਿ ਉੱਚਾ ਇਲਾਕਾ ਹੈ, ਤਾਂ ਉੱਥਾ ਧੁੱਪ ਚੜ੍ਹੀ ਵੀ ਤੀ, ਠੀਕ ਹੈ। ਤਾਂ ਰਸਤੇ 'ਚ ਪਹਾੜ ਦੇਖੋ ਕਿੱਡਾ ਬੜਾ, ਕਿੰਨਾ ਟਾਈਮ ਲੱਗਿਆ ਇਹਨੂੰ। ਜਿਹੜੀ ਇਹ ਗੁਫਾ ਹੈ, ਚਲੋ ਗੁਫਾ ਵੀ ਕਹਿ ਦਿੰਦੇ, ਟਨਲ, ਟਨਲ ਨੂੰ ਇਹਨੂੰ ਕਹਿੰਦੇ 1200, ਪਤਾ ਨਹੀਂ 1800 ਕਿਲੋਮੀਟਰ ਦੀ ਹੈ ਇਹ, ਮੁੱਕਣੇ 'ਚ ਨਹੀਂ ਆਉਂਦੀ ਹੈਗੀ, ਠੀਕ ਹੈ। ਆਹ ਦੇਖੋ ਤੁਸੀਂ ਕਿੰਨਾ ਟਾਈਮ ਲੱਗਿਆ ਹੋਣਾ ਇਹਨੂੰ। ਦੂਏ ਪਾਸਾ ਬਣਦੀ ਹੈ ਨਾ, ਇੱਕ ਪਾਸਾ ਤਾਂ ਬਣ ਗਈ ਵੀ। ਉਹ ਦੇਖੋ ਉੱਪਰ ਤੇ ਲੈ ਕੇ ਵਿੱਚ ਨੂੰ ਕਿੰਨਾ ਟਾਈਮ ਲੱਗਿਆ। ਲਓ ਜੀ, ਹੋ ਗਏ ਐਂਟਰ। ਸੋ ਇੱਧਰ ਦਾ ਵਿਊ ਤਕੜਾ ਤਾ। ਆਹ ਪਹਾੜ ਪਿਛਲੀ ਵਾਰ ਇੰਨਾ ਰਸਤਾ ਖਰਾਬ ਤਾ ਨਾ, ਜਾਂ ਬਰਸਾਤ ਵਿੱਚ ਬੁਰਾ ਹਾਲ ਤਾ ਇਹ ਰਸਤੇ ਦਾ, ਬੈਂਡ ਵੱਜੀ ਪਈ ਤੀ ਇਹਦੀ। ਹੁਣ ਵੀ ਬੰਦੇ ਐ। ਲਓ ਦੇਖੋ, ਹੁਣ ਦੂਜੀ ਹੋਰ ਟਨਲ ਆ ਗਈ, ਇਹ ਛੋਟੀ ਹੋਈ ਤੀ, ਠੀਕ ਹੈ ਜੀ। ਤਾਂ ਲਾਈਟਾਂ ਦੇਖ ਲਓ, ਲਾਈਟਾਂ ਐਨ ਪੂਰੀ ਲਾਈਟਾਂ। ਲਓ ਜੀ, ਉਹਤੇ ਬਾਅਦ ਅਸੀਂ ਪਹੁੰਚ ਗਏ ਹਸਪੀਟਲ AIIMS 'ਚ, ਹਿਮਾਚਲ ਪ੍ਰਦੇਸ਼, ਠੀਕ ਹੈ ਜੀ, ਬਿਲਾਸਪੁਰ। ਸੋ ਆਹ ਰਸਤਾ ਹੈ, ਆਹ ਰਸਤਾ ਸਿੱਧਾ ਗਾਹਾਂ ਹਿਮਾਚਲ ਨੂੰ ਗਿਆ ਹੈ, ਠੀਕ ਹੈ ਜੀ। ਅਸੀਂ ਸਿੱਧੇ ਨਹੀਂ ਮੁੜਨਾ ਹੈਗਾ, ਅਸੀਂ ਜਾਣਾ ਇੱਧਰ ਨੂੰ, ਠੀਕ ਹੈ ਜੀ। ਉਹ ਦੇਖੋ ਗੱਡੀ ਮੁੜ ਗਈ, ਅਸੀਂ ਚੱਲੇ ਇੱਧਰ ਨੂੰ, ਠੀਕ ਹੈ। ਉਹ ਸਾਹਮਣੇ ਬਿਲਡਿੰਗ ਦੇਖ ਲਓ ਕਿੱਡੀ ਬੜੀ ਹੈ, ਪ੍ਰਬੰਧ। ਇੱਧਰਲੀ ਸਾਈਡ ਈ ਰਿਕਸ਼ਾ ਵੀ ਖੜ੍ਹੇ ਤੇ, ਈ ਰਿਕਸ਼ਾ ਮੈਨੂੰ ਲੱਗਦਾ ਕਹਿੰਦੇ ਫ੍ਰੀ ਹੈ ਉਹਨਾਂ, ਤੁਸੀਂ ਹਸਪੀਟਲ ਦੇ ਅੰਦਰ ਤੇ ਗੇਟ ਪਰ ਤੱਕ ਆ ਸਕਦੇ, ਠੀਕ ਹੈ। ਸੋ ਇੱਧਰ ਹੈਗੀ ਸਟਾਫ ਦੀ ਕਾਰ ਪਾਰਕਿੰਗ ਹੈ, ਆਪ ਨੂੰ ਤਾਂ ਬਾਹਰ ਖੜ੍ਹਾਉਣੀ ਪੈਂਦੀ, ਠੀਕ ਹੈ। ਸੋ ਇੱਧਰ ਦੋ ਰਸਤੇ ਹੈ, ਇੱਕ ਆਹ ਗੇਟ ਹੈ, ਪਿੱਛੇ ਦਾ ਗੇਟ ਇੱਕ ਆਹ ਦੇਖ ਲਓ। ਸੋ ਲਓ ਜੀ, ਸਾਹਮਣੇ ਦਾ ਵਿਊ ਦੇਖ ਲਓ ਤੁਸੀਂ, ਸਾਹਮਣੇ ਹੈਗੀ OPD। ਜੋ ਆਹ ਮੈਂ ਬਿਲਡਿੰਗ ਦੱਸਦਾ, ਇੱਥਾ ਤੁਹਾਡੀ ਕੋਈ ਚੀਜ਼ ਦੀ ਰਿਸਰਚ ਹੁੰਦੀ ਹੈ, ਜੇ ਤੁਹਾਡਾ ਕੋਈ ਮਾਸ ਮੂਸ ਕੱਢਿਆ ਜਾਂਦਾ, ਉਹ ਬਿਲਡਿੰਗ ਵਿੱਚ ਸਰਚ ਹੁੰਦੀ ਸੀ, ਠੀਕ ਹੈ ਜੀ। ਉਹ ਮਿਲ ਜਾਂਦੇ ਉਹਨੂੰ 15-20 ਦਿਨ ਲੱਗ ਜਾਂਦੇ ਸਰਚ ਹੋਣ ਨੂੰ।
ਸੋ ਇਹ ਹੈ ਸਾਹਮਣੇ AIIMS ਹਸਪੀਟਲ, ਠੀਕ ਹੈ ਜੀ। ਸੋ ਅਸੀਂ ਹੁਣ ਉਤਰਨ ਲੱਗੇ, ਬਾਕੀ ਤੁਹਾਨੂੰ ਮੈਂ ਅੰਦਰ ਜਾ ਕੇ ਦੱਸਦਾ ਹਾਂ ਕਿਆ ਬਣਦਾ, ਠੀਕ ਹੈ ਜੀ। ਸੋ ਆਹ ਦੇਖ ਲਓ।
ਲਓ ਇੱਧਰ
ਸੋ ਦੇਖੋ, ਉਹ ਸਾਹਮਣੇ ਦੇਖ ਲਓ, ਵਿਊ ਬਹੁਤ ਤਗੜਾ ਤਾ। ਇਹ ਹੈ, ਇਹ ਹਸਪੀਟਲ, ਇਹ ਇੱਥੇ ਲਾਈਨਾਂ ਲੱਗਦੀਆਂ, ਇੱਥੇ ਪਰਚੀ ਕੱਟ ਹੁੰਦੀ ਹੈ, ਠੀਕ ਹੈ ਜੀ। ਤਾਂ ਮੈਂ ਕਿਉਂਕਿ ਉਹ ਸਾਹਮਣੇ ਜਿਹੜਾ ਤੁਹਾਨੂੰ ਦਿਖਾਇਆ ਨਾ ਮੈਂ, ਉਹ ਸਕੈਨਰ ਹੈ, ਠੀਕ ਹੈ। ਇੱਥੇ ਲਾਈਨਾਂ ਲੱਗਦੀਆਂ, ਆਹ ਲਾਈਨਾਂ ਲੱਗਦੀਆਂ ਏ, ਠੀਕ ਹੈ। ਉਹ ਪਰਾਂ ਤੱਕ ਜਿਹੜਾ ਮਰਜ਼ੀ, ਜਿੱਥੇ ਮਰਜ਼ੀ ਉਹ ਕਰ ਸਕਦੇ ਆ। ਇੱਥੇ ਲੋਕ ਬਹਿ ਜਾਂਦੇ। ਇਹ ਹੈਗੀ ਐਂਟਰੀ, ਇਹ ਇੱਧਰ ਹੈਗੀ ਹੈ ਲਿਫਟਾਂ, ਠੀਕ ਹੈ। ਜਿਹੜਾ ਤੁਸੀਂ ਆਹ ਨਾਲ ਦੇਖ ਰਹੇ ਹੋ, ਇਹ ਛੋਟੇ ਬੱਚੇ ਨੂੰ ਜੇ ਦੁੱਧ ਦਾ ਚੁੰਘਾਉਣਾ ਹੋਵਾ ਤਾਂ ਇਹ 'ਚ ਬਿਠਾਲ ਕੇ ਦੁੱਧ ਚੁੰਘਾ ਸਕਦੇ ਜੀ, ਠੀਕ ਹੈ। ਹੁਣ ਅਸੀਂ ਉੱਪਰ ਆ ਗਏ ਤੇ ਉੱਪਰ ਆ ਕੇ ਹੁਣ ਆਹ ਸਾਹਮਣੇ ਇਹ ਸਾਡਾ ਵਾਰਡ ਤਾ ਬੱਚਿਆਂ ਦਾ, ਐਲਰਜੀ ਦਾ। ਇੱਥੇ ਸਾਰੇ ਬੜੇ ਵੀ ਹੈਗੇ, ਛੋਟੇ ਵੀ ਹੈਗੇ। ਸੋ ਉਹਦੇ ਬਾਅਦ ਸਾਡਾ ਅੰਦਰ ਲੱਗ ਗਿਆ ਨੰਬਰ। ਉਹ ਸਾਹਮਣੇ ਡਾਕਟਰ ਬੈਠਾ ਹੈ, ਠੀਕ ਹੈ। ਉਹ ਉੱਥੇ ਪਹਿਲਾਂ ਹੋਰ ਦੀ ਕਿਸੇ ਦੀ ਵਾਰੀ ਆਈ ਵੀ ਤੀ, ਤੇ ਉਹ ਤੋਂ ਬਾਅਦ ਸਾਡੀ ਆਣੀ ਤੀ, ਠੀਕ ਹੈ। ਇਹ ਬੈਠੇ ਹੈ। ਸੋ ਨਵੇਂ ਤੋਂ ਨਵੇਂ ਰੂਲ ਇਹਨਾਂ ਦੇ, ਕਹਿੰਦੇ ਜਿਹੜਾ ਪੇਸ਼ੈਂਟ ਹੈ ਉਹੀ ਅੰਦਰ ਆਵਾ, ਬਾਕੀ ਜਣੇ ਬਾਹਰ ਬੈਠੋ। ਮੈਂ ਵੀ ਬਾਹਰ ਆ ਗਿਆ ਤਾਂ ਹੁਣ ਤੁਹਾਨੂੰ ਚੰਗੀ ਤਰ੍ਹਾਂ ਸਮਝਾਉਂਦਾ। ਇਹ ਹੈਗੀ ਮੇਨ ਐਂਟਰੀ, ਇਹ ਮੇਨ ਐਂਟਰੀ ਹੈ। ਮੈਂ ਤੁਹਾਨੂੰ ਦੱਸ ਦਵਾਂ, ਆਹ ਆਉਂਦੀ ਹੈ ਨਾ ਮੇਨ ਐਂਟਰੀ, ਇਹ ਮੇਨ ਐਂਟਰੀ ਹੈ। ਇਹਦੇ ਸਾਹਮਣੇ ਤੁਸੀਂ ਆਹ ਦੇਖ ਲਓ, ਦੇਖੋ ਕਿੱਡਾ ਬੜਾ ਹਸਪਤਾਲ ਹੈ, ਠੀਕ ਹੈ ਜੀ।
ਲਓ ਬਈ, ਹੁਣ ਨਵਾਂ ਰੂਲ ਬਣਾਤਾ ਇਹਨੇ, ਕਹਿੰਦੇ ਇੱਕ ਜਣਾ ਬਾਹਰ ਰਹੋ, ਪੇਸ਼ੈਂਟ ਨੂੰ ਅੰਦਰ ਆਉਣ ਦਿਓ, ਠੀਕ ਹੈ ਜੀ। ਸੋ ਮੈਂ ਹੁਣ ਬਾਹਰ ਹਾਂ, ਦੇਖਦੇ ਹਾਂ ਕਿਆ ਬਣਦਾ।
ਇਹ ਸਾਹਮਣੇ ਈ ਬਲੋਕ ਹੈ ਔਰ ਇਹਦੇ ਸਾਈਡ ਨੂੰ ਹੈਗੀ ਐਮਰਜੈਂਸੀ। ਅਸੀਂ ਥੱਲਾ ਚੱਲੇ, ਥੱਲਾ ਸਾਡਾ ਇੱਕ ਰਿਸ਼ਤੇਦਾਰ।
ਜਿੱਦਾਂ ਤੁਹਾਨੂੰ ਪਤਾ ਹੈ, ਮੈਂ AIIMS ਨੂੰ ਗਿਆ ਤਾਂ ਦਵਾਈ ਲਿਆਉਣ, ਆਪਣੇ ਮੁੰਡੇ ਨੂੰ ਗਿਆ ਤਾਂ ਦਵਾਈ ਲਿਆਉਣ, ਠੀਕ ਹੈ ਜੀ। ਉਹਦਾ ਜ਼ਿਆਦਾ ਉਹ 6 ਮਹੀਨੇ ਦਾ, ਜਦ ਦੀ ਉਹਦੀ ਐਲਰਜੀ ਦੀ ਦਵਾ ਚੱਲਦੀ ਹੈ। ਪਹਿਲਾਂ PGI ਤੇ, 4 ਸਾਲ PGI ਤੇ, ਉਹ ਤੋਂ ਬਾਅਦ ਫਿਰ ਇੱਥੇ ਆਏ ਤੇ, ਓਹੋ, ਉਹ ਤੋਂ ਬਾਅਦ ਫਿਰ AIIMS ਚਲੇ ਗਏ, ਠੀਕ ਹੈ ਜੀ। ਸੋ ਚੰਗੀ ਤਰੀਕੇ ਨਾਲ ਦੱਸ ਨਹੀਂ ਹੋਇਆ, ਉੱਥੇ ਵੀਡੀਓ ਬਣਾਉਣ ਨਹੀਂ ਦਿੰਦੇ ਹੈਗੇ, ਕਹਿੰਦੇ ਨੋ ਵੀਡੀਓ ਅਲਾਊਡ ਨਹੀਂ ਹੈਗੀ, ਠੀਕ ਹੈ ਜੀ। ਸੋ ਜਿੰਨੀ ਕੁ ਵੀ ਬਣਾ ਹੋਈ ਤੁਸੀਂ ਦੇਖ ਲਿਓ, ਬਾਕੀ ਜੇ ਕਦੇ ਫੇਰ ਗਿਆ ਤਾਂ ਫੇਰ ਐਨ ਚੰਗੀ ਤਰ੍ਹਾਂ ਪ੍ਰੋਪਰ ਬਣਾ ਕੇ ਆਊਂਗਾ, ਠੀਕ ਹੈ ਜੀ। ਅੱਜ ਮੈਂ ਛੇਤੀ ਛੇਤੀ ਜਲਦੀ ਬਣਾ ਲਈ। ਤਾਂ ਧੰਨਵਾਦ ਵੀਡੀਓ ਦੇਖਣ ਵਾਸਤੇ, ਕਮੈਂਟ ਕਰਦੇ ਕਰੋ ਤੇ ਲਾਈਕ ਫੋਲੋ, ਠੀਕ ਹੈ ਜੀ, ਕਰਦੇ ਰਿਹਾ ਕਰੋ। ਧੰਨਵਾਦ ਵੀਡੀਓ ਦੇਖਣ ਵਾਸਤੇ ਜੀ।